ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਸਾਡੇ ਕੈਂਡੀਡੇਟ ਸਾਹਿਬ ਰਾਜਕੁਮਾਰ ਵੇਰਕਾ ਜੀ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੈਂ ਬੇਨਤੀ ਕਰਾਂ, ਜਿੰਨੇ ਵੀ ਨੌਜਵਾਨ ਵੀਰ ਨੇ, ਬੱਚੇ ਨੇ, ਤੇ ਅੱਗੇ ਆ ਜਾਣ, ਕੁਰਸੀਆਂ ਤੇ ਬੈਠਣ, ਬੈਠ ਕੇ ਵਿਚਾਰ ਸੁਣਨ। ਸਾਡੇ ਹਲਕੇ ਮੁਕੇਰੀਆਂ ਦੇ ਇੰਚਾਰਜ ਪ੍ਰੋਫੈਸਰ GS Multani ਜੀ ਆ, ਨਾਲ ਉਹਨਾਂ ਦੇ ਡਾਕਟਰ
ਲੰਬੜਦਾਰ ਕਿਸ਼ੋਰੀ ਲਾਲ।
ਨਹੀਂ, ਇਕੱਠਿਆਂ ਦੀ ਕਰ ਦੇਣੀ।
ਲੰਬੜਦਾਰ ਕਿਸ਼ੋਰੀ ਲਾਲ ਜੀ।
ਇਕੱਠਿਆਂ ਦੀ ਕਰ ਦੇਣੀ ਸਰ।
ਰਾਜੀਵ ਠਾਕੁਰ, ਠੀਕ ਹੈ ਜੀ, ਆ ਗਏ, ਕਿਸ਼ੋਰੀ ਲਾਲ ਆ ਗਏ ਜੀ। ਰਾਜੀਵ ਠਾਕੁਰ ਜੀ। ਰਕੇਸ਼ ਪੰਡਤ ਕਾਲਾ। ਗੋਲਡੀ ਬਿਹਾਲ, ਬਲਬੀਰ ਸਿੰਘ, ਗਗਨ, ਕੁਸ਼ਵ ਡਡਵਾਲ, ਮੋਹਨ ਲਾਲ ਮੈਂਬਰ ਪੰਚਾਇਤ। ਨਿਰਮਲ ਸਿੰਘ ਮੈਂਬਰ ਪੰਚਾਇਤ।
ਸਰ, ਇੱਥੇ ਰੁਕ ਜਾਓ, ਉੱਪਰ ਹੀ ਫੋਟੋ ਕਰਾ ਲਿਓ ਇੱਕ। ਅੰਕਲ ਜੀ, ਇੱਕ।
ਜੋ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਹਨ, ਉਹਨਾਂ ਨੂੰ ਦਰਜਾ ਬਦਰਜਾ ਪਾਰਟੀ ਵਿੱਚ ਮਾਨ ਸਨਮਾਨ ਦਿੱਤਾ ਜਾਏਗਾ।
ਬਹੁਤ ਹੀ ਸਤਿਕਾਰਯੋਗ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਉਹਨਾਂ ਦੇ ਨਾਲ ਪ੍ਰੋਫੈਸਰ GS Multani ਹਲਕਾ ਇੰਚਾਰਜ ਅਤੇ ਨਾਲ ਸਾਡੇ ਸਤਨਾਮ ਸਿੰਘ ਜੀ, ਹੋਰ ਦਰਜਾ ਬਦਰਜਾ ਜਿੰਨੇ ਵੀ ਸਟੇਜ ਦੇ ਉੱਪਰ ਬਿਰਾਜਮਾਨ ਨੇ, ਸਾਰਿਆਂ ਵੱਲੋਂ ਅੱਜ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਮ ਆਦਮੀ ਪਾਰਟੀ 'ਚ ਵੱਡਾ ਵਾਧਾ ਕਰਨ ਜਾ ਰਹੇ ਹੋ। ਸਰਪੰਚ ਪ੍ਰਦੀਪ ਜੀ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੇ ਹੈ। ਬਾਕੀ ਵਿਸਤਾਰ ਪੂਰਵਕ ਤੁਹਾਨੂੰ ਸਾਡੇ ਹਲਕਾ ਇੰਚਾਰਜ ਜੀ ਅਤੇ ਸਾਡੇ ਕੈਂਡੀਡੇਟ ਦੱਸਣਗੇ। ਮੈਂ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਵੱਡੀ ਗਿਣਤੀ 'ਚ ਇੱਥੇ ਆਏ ਹੋ। ਮੇਰੀ ਬੇਨਤੀ ਹੈ ਸਰਦਾਰ ਨਿਰਮਲ ਸਿੰਘ ਜੀ ਅੱਗੇ ਕਿ ਤੁਸੀਂ ਪਲੀਜ਼ ਸਟੇਜ ਤੇ ਆਓ। ਤੁਸੀਂ ਪੁਰਾਣੇ ਪਾਰਟੀ, ਨਹੀਂ, ਨਹੀਂ, ਤੁਸੀਂ ਪੁਰਾਣੇ ਪਾਰਟੀ ਦੇ ਮੁੱਢ ਹੋ। ਇਸ
ਗੁਰਬਚਨ ਸਿੰਘ ਬਾਵਾ ਜੀ ਨੂੰ ਜੀ ਆਖਿਆ ਜਾਂਦਾ ਹੈ। ਉਹਨਾਂ ਦੇ ਨਾਲ ਬਬਲੀ ਮੰਡਲ ਪ੍ਰਧਾਨ, ਉਹ ਵੀ ਆਏ ਹਨ। ਉਹ ਵੀ ਕੁਝ ਦਿਨ ਪਹਿਲਾਂ ਆਮ ਪਾਰਟੀ ਵਿੱਚ।
ਪੰਜਾਬ ਬਣੇਗਾ ਹੀਰੋ। ਮੈਂ ਜ਼ਿਆਦਾ ਨਾ ਕਹਿੰਦਾ, ਮੈਂ ਸਮੇਂ ਦਾ ਇਜਾਜ਼ਤ ਨਹੀਂ ਹੈ। ਤੇ ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਮਾਨਯ ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸੀਐਮ ਭਗਵੰਤ ਸਿੰਘ ਮਾਨ ਜਿੰਦਾਬਾਦ, ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ, ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ। ਮੈਨੂੰ ਸਮਾਂ ਇਜਾਜ਼ਤ ਨਹੀਂ ਦਿੰਦਾ ਪਿਆ, ਨਹੀਂ ਤਾਂ ਮੈਂ 5 ਮਿੰਟ ਕੱਢ ਹੀ
ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ GS Multani ਜੀ ਔਰ ਸਾਡੇ ਅੱਜ ਉਚੇਚੇ ਤੌਰ ਤੇ ਮੌਜੂਦ ਸਾਡੇ ਹੋਣਹਾਰ ਨੇਤਾ ਸੁਲੱਖਣ ਜੱਗੀ ਜੀ ਤੇ ਅਤੀ ਸਤਿਕਾਰਯੋਗ ਸਾਡੇ ਚ ਕੱਲ੍ਹ ਵੱਡੀ ਗਿਣਤੀ ਦੇ ਵਿੱਚ ਕਾਫਲੇ ਨਾਲ ਜੁਆਇਨ ਕੀਤੇ ਚੀਮਾ ਸਾਹਿਬ, ਰਾਣਾ ਜੀ ਔਰ ਸਾਡੇ ਅਤੀ ਸਤਿਕਾਰਯੋਗ ਬਬਲੀ ਜੀ, ਉਹਨਾਂ ਦਾ ਵੀ ਬਹੁਤ ਵੱਡਾ ਆਸ਼ੀਰਵਾਦ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਸਾਰੀ ਟੀਮ ਅੱਜ ਮੌਜੂਦ ਹੈ। ਮੈਂ ਜਦੋਂ ਪਿੰਡ ਵਿੱਚ ਆ ਰਿਹਾ ਸੀ ਤੇ ਮੈਂ ਮੁਲਤਾਨੀ ਜੀ ਨੂੰ ਕਿਹਾ, ਮੈਂ ਕਿਹਾ ਪਿੰਡ 'ਚ ਬੀਜੇਪੀ ਦੇ ਝੰਡੀਆਂ ਤੇ ਫਲੈਕਸ ਲੱਗੇ ਹੋਏ ਆ। ਤੇ ਜਦੋਂ ਮੈਂ ਮੰਚ ਤੇ ਆਇਆ, ਤੇ ਜਦੋਂ ਮੰਚ ਤੇ ਆਉਂਦੇ ਸਾਰ ਸਾਡੇ ਬਹੁਤ ਹੀ ਨੌਜਵਾਨ ਤੇ ਤਜਰਬੇਕਾਰ ਸਾਥੀ ਗੁਰਬਚਨ ਸਿੰਘ ਬਾਵਾ ਜੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬੀਜੇਪੀ, ਤੇ ਉਹਨਾਂ ਦੇ ਸਾਥੀ ਜਦੋਂ ਵੱਡੇ ਕਾਫਲੇ ਨਾਲ ਅੱਜ ਸਾਡੀ ਪਾਰਟੀ ਵਿੱਚ ਸ਼ਾਮਿਲ ਹੋਏ, ਤਾਂ ਮੈਨੂੰ ਇਹ ਲੱਗਾ, ਮੈਨੂੰ ਇਹ ਮਹਿਸੂਸ ਹੈ ਕਿ ਬੀਜੇਪੀ ਕੋਲ ਸਿਰਫ ਹੁਣ ਝੰਡੇ ਦੇ ਡੰਡੇ ਰਹਿ ਗਏ ਆ, ਜਿਹੜੇ ਕੰਮ ਕਰਨ ਵਾਲੇ ਨੇਤਾ, ਉਹ ਸਾਡੀ ਪਾਰਟੀ ਨੂੰ ਉਹਨਾਂ ਨੇ ਸਮਰਥਨ ਦਿੱਤਾ।
ਔਰ ਮੈਂ ਉਹਨਾਂ ਦਾ ਬਾਬਾ ਜੀ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਇੱਕ ਗੱਲ ਜਿਹੜੀ ਹੋਰ ਹੈ ਕਿ ਬੀਜੇਪੀ ਦੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਇੱਕੋ ਹੀ ਸੀਗਾ। ਬੀਜੇਪੀ ਦੇ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਇੱਕੋ ਹੀ ਸੀਗਾ ਤੇ ਉਹਨਾਂ ਨੇ ਵੀ ਸਾਡੀ ਪਾਰਟੀ ਨੂੰ, ਸਾਡੇ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਸਾਨੂੰ ਸਮਰਥਨ ਦਿੱਤਾ। ਅਸੀਂ ਉਹਨਾਂ ਦੇ ਰਿਣੀ ਹਾਂ ਤੇ ਉਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਉਹ ਕਾਇਮ ਰੱਖਿਆ ਜਾਏਗਾ ਤੇ ਉਹਨਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਗਾ ਕੇ ਚੱਲਾਂਗੇ। ਔਰ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਮੁਲਤਾਨੀ ਸਾਹਿਬ ਜਿੰਦਾਬਾਦ, ਡਾਕਟਰ ਜੀ ਜਿੰਦਾਬਾਦ।
ਜਿੰਦਾਬਾਦ।
ਬਸ ਵੀਰੋ, ਸਾਰਿਆਂ ਨੂੰ ਇੱਕੋ ਸੰਦੇਸ਼ ਹੈ ਕਿ ਵੱਧ ਤੋਂ ਵੱਧ ਅਸੀਂ ਆਪਣਾ ਸਿਰਫ ਇੱਧਰ ਉੱਧਰ ਨਹੀਂ ਭੱਜਣਾ ਹੈਗਾ, ਅਸੀਂ ਸਿਰਫ ਆਪਣਾ ਬੂਥ ਹੀ ਦੇਖਣਾ, ਆਪਣਾ ਬੂਥ ਹੀ ਜਿਤਾਣਾ। ਸਾਡਾ ਬੂਥ ਜਿੱਤ ਗਿਆ ਤਾਂ ਸਮਝੋ ਸਾਡਾ ਨੇਤਾ ਵੀ ਜਿੱਤ ਗਿਆ। ਇਹ ਨਹੀਂ ਕਿ ਅਸੀਂ ਪਿੰਡ ਸਾਡਾ ਹੈਗਾ ਇਟੀਆਂ ਤੇ ਮੈਂ ਕਹਾਂ ਜਾ ਕੇ ਨੰਗਲ ਦੇ ਬੂਥ ਜਿਤਾਣੇ ਆ, ਉੱਥੇ ਦੇ ਜਿਤਾਣੇ ਹੈਗੇ ਆ। ਹਾਂ, ਕੰਮ ਤਾਂ ਕਰਨਾ ਪੈਣਾ, ਲੇਕਿਨ ਆਪਣਾ ਬੂਥ ਨਹੀਂ ਕਦੇ ਵੀ ਹਰਨਾ ਚਾਹੀਦਾ। ਆਪਣੇ ਮਨ ਦੇ ਵਿੱਚ ਇਹ ਇੱਕ ਉਹ ਰੱਖਣੀ ਆਪਾਂ। ਅਸੀਂ ਇਸ ਵੇਲੇ ਮੇਰੇ ਨਾਲ ਡਾਕਟਰ ਸਾਹਿਬ ਘੱਟੋ ਘੱਟ 8-10 ਪਿੰਡਾਂ ਦੇ ਲਾਗੇ ਦੇ ਹੈਗੇ ਬੰਦੇ ਜੀ, ਜੰਗ ਵੀ ਹੈਗੇ ਆ, ਸਾਰੇ ਆਏ ਆ ਅਸੀਂ। ਸਾਡੀ ਕੋਸ਼ਿਸ਼ ਇਹੀ ਹੋਏਗੀ ਕਿ ਅਸੀਂ ਵਰਕ ਤਾਂ ਕਰਨਾ ਹੀ ਹੈ ਹੁਣ ਤੋਂ 10-12 ਦਿਨ ਤੁਹਾਡੇ ਨਾਲ, ਪਰ ਅਸੀਂ ਕੋਸ਼ਿਸ਼ ਇਹੀ ਇਹਨਾਂ ਬੰਦੇ ਦੀ ਡਿਊਟੀ ਲਾਣੀ ਕਿ ਆਪਣਾ ਆਪਣਾ ਬੂਥ ਤੁਸੀਂ ਮਿਹਨਤ ਕਰੋ, ਉਹਨੂੰ ਜਿਤਾਓ। ਬਾਕੀ ਵੱਡੇ ਲੀਡਰ ਬੈਠੇ ਹੈਗੇ, ਇਹਨਾਂ ਨੂੰ ਘੁੰਮਣਾ ਹੈਗਾ ਲੋਕਾਂ ਵਿੱਚ, ਸਭ ਕੁਝ ਕਰਨਾ ਹੈਗਾ। ਸਾਡਾ ਕੰਮ ਹੈ ਆਪਣਾ ਬੂਥ ਜਿਤਾਉਣਾ, ਇਹ ਧਿਆਨ ਰੱਖ ਲਓ ਇਸ ਗੱਲ ਦਾ ਤੇ ਉੱਥੇ ਹੀ ਜ਼ੋਰ ਲਾਣਾ ਆਪਾਂ, ਇੱਧਰ ਉੱਧਰ ਨਹੀਂ ਜਾਣ ਦੀ ਜ਼ਰੂਰਤ ਸਾਨੂੰ। ਬੂਥ, ਸਿਰਫ ਬੂਥ ਜਿੱਤ ਗਿਆ ਸਮਝੋ ਨੇਤਾ ਜੀ ਜਿੱਤ ਗਏ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਤੇ ਮੈਂ 1995 ਤੋਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ, ਬੀਜੇਪੀ ਨਾਲ ਲਿੰਕਡ ਰਿਹਾ ਦੋ ਵਾਰੀ। ਤੇ ਮੇਰਾ ਵੈਸੇ ਪਿਛੋਕੜ ਦੇ ਲੋਕਾਂ ਸਾਰਿਆਂ ਨੂੰ ਪਤਾ ਹੀ ਹੈਗਾ, ਗਾਮ ਪਿੰਡ ਮੇਰਾ ਜਨੋੜੀ ਹੈ, ਪਰ ਉੱਥੋਂ ਆਏ ਨੂੰ ਮੈਨੂੰ 24 ਸਾਲ ਹੋ ਗਏ ਇੱਥੇ। ਤੇ ਜਨੋੜੀ ਦੇ ਵਿੱਚ ਵੀ ਛੋਟੀ ਉਮਰ ਹੀ ਸੀਗੀ ਮੇਰੀ ਹਲੇ ਤੇ 18 ਸਾਲ ਦੀ, ਜਿਸ ਵੇਲੇ ਮੈਂ ਉੱਥੇ ਦੇ ਪੰਚਾਇਤ ਮੈਂਬਰ ਦੋ ਵਾਰੀ ਬਣਿਆ। ਉਹਦੇ ਬਾਅਦ ਫਿਰ ਬਲਾਕ ਸੰਮਤੀ ਮੈਂਬਰ ਵੀ ਉੱਥੇ ਆਪਾਂ ਰਹੇ ਹਾਂ। ਉਹਦੇ ਬਾਅਦ ਫਿਰ 2013 ਦੇ ਵਿੱਚ 95 ਤੋਂ ਆਪਾਂ 1995 ਤੋਂ ਮੁਕੇਰੀਆ ਕੰਸਟੀਚੁਐਂਸੀ ਤੇ ਕੰਮ ਕਰਨਾ ਸ਼ੁਰੂ ਕੀਤਾ ਸੀਗਾ। ਐਜ ਏ ਜਨਰਲ ਸੈਕਟਰੀ ਇੱਥੇ ਬਬਲੀ ਜੀ ਬੈਠੇ, 8 ਸਾਲ ਇਹਨਾਂ ਨਾਲ ਕੰਮ ਕੀਤਾ ਜਨਰਲ ਸੈਕਟਰੀ ਤੌਰ ਤੇ, ਤੇ 7 ਸਾਲ 8 ਸਾਲ ਮਚੰਦਰ ਜੀ ਨਾਲ ਕੀਤਾ ਜਨਰਲ ਸੈਕਟਰੀ।
ਤੇ ਸਾਡੇ ਕੋਲ ਟੋਟਲ 52 ਬੂਥ 'ਚ 49 ਬੂਥ ਤੇ 52 ਪਿੰਡ ਸੀਗੇ ਜੀ। ਤੇ ਸਾਡੇ ਕੋਲ ਇਸ ਵੇਲੇ ਅਸੀਂ ਆਪ ਖੁਦ ਕੱਲੇ ਕੱਲੇ ਪਿੰਡ ਜਾ ਕੇ ਵਰਕ ਕੀਤਾ। ਮੇਰੇ ਕੋਲ ਡਾਕਟਰ ਸਾਹਿਬ ਚਾਹਣ ਤਾਂ ਜਿਹੜੇ ਮਰਜ਼ੀ ਨੰਬਰ ਦਾ, 49 ਨੰਬਰ, 52 ਨੰਬਰ ਦਾ ਬੂਥ ਨੰਬਰ ਪੁੱਛ ਲੈਣ, ਕਿੰਨਾ ਨੰਬਰ ਹੈਗਾ ਉਸ ਪਿੰਡ ਦਾ ਬੂਥ ਨੰਬਰ, ਉਸ ਪਿੰਡ ਦਾ ਕਿੰਨਾ ਨੰਬਰ ਬੂਥ ਹੈਗਾ, ਸਾਨੂੰ ਸਭ ਕੁਝ ਪਤਾ ਹੈਗਾ। ਫਿਰ 13 ਦੇ ਵਿੱਚ ਪਾਰਟੀ ਨੇ ਸਾਨੂੰ ਲਾਇਆ, ਜ਼ੋਰ ਦਿੱਤਾ, ਅਸੀਂ ਬਲਾਕ ਸੰਮਤੀ ਲੜੀ। 13 ਤੋਂ 18 ਬਲਾਕ ਸੰਮਤੀ ਰਿਹਾ। ਫਿਰ ਮੈਂ 18 ਦੇ ਵਿੱਚ ਫਿਰ ਜ਼ਿਲ੍ਹਾ ਪ੍ਰੀਸ਼ਦ ਆ ਗਈ। ਫਿਰ ਉਹ ਲੜਾਈ ਪਾਰਟੀ ਨੇ ਸਾਨੂੰ, ਅਸੀਂ ਉਹ ਵੀ ਲੜੀ ਤੇ ਉਹ ਵੀ ਜਿੱਤੀ। ਇਸ ਵੇਲੇ ਮੌਕੇ ਤੇ ਤੁਹਾਨੂੰ ਪਤਾ ਹੀ ਹੈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆਪਾਂ ਹੈਗੇ ਆ, ਤੁਹਾਡੇ ਸਹਿਯੋਗ ਨਾਲ ਹੀ ਆ। ਤੁਸੀਂ ਬਹੁਤ ਮਿਹਨਤ ਕੀਤੀ ਸੀਗੀ ਦੋਸਤੋ, ਵੀਰੋ, ਮੇਰੇ ਭਰਾਵੋ, ਉਹਦੇ ਕਰਕੇ ਹੀ ਅਸੀਂ ਹੁਣ ਉਸੇ ਤਰ੍ਹਾਂ ਆਪਾਂ ਮਿਹਨਤ ਕਰਨੀ। ਡਾਕਟਰ ਉਹਨਾਂ ਨੂੰ ਆਪਣੇ ਜਿਹੜੇ ਸਾਡੇ 60 ਪਿੰਡ ਪੈਂਦੇ, ਉੱਥੋਂ ਇਹਨਾਂ ਨੂੰ ਜਿਤਾਉਣਾ ਅਸੀਂ ਪੂਰਾ ਜ਼ੋਰ ਲਾ ਕੇ, ਹਰ ਤਨ ਮਨ ਧਨ ਨਾਲ ਕਰਨੀ ਹੈ ਮਿਹਨਤ, ਇੱਦਾਂ ਨਹੀਂ। ਬਾਕੀ ਡਾਕਟਰ ਸਾਹਿਬ ਮੁਲਤਾਨੀ ਸਾਹਿਬ ਦਾ ਕੰਮ ਦੇਖ ਕੇ, ਇਹ ਉੱਦਾਂ ਹੀ ਮੇਰੇ ਵੈਸੇ ਸੱਜਣ ਹੀ ਹੈ, ਕੰਮ ਦੇਖ ਕੇ ਇਹਨਾਂ ਦਾ ਵੀ ਬੜਾ ਯੋਗਦਾਨ ਸੀਗਾ, ਜ਼ੋਰ ਮਾਰਦੇ ਸੀਗੇ, ਆ ਜਾਓ ਸਾਡੀ ਪਾਰਟੀ 'ਚ। ਚਲੋ ਅਸੀਂ ਇਹਨਾਂ ਦਾ ਕੰਮ ਦੇਖਿਆ ਹੈ, ਬਹੁਤ ਵਧੀਆ ਕਰਦੇ ਕੰਮ, ਕੋਈ ਪਾਕਬੰਦੀ ਨਹੀਂ ਹੈਗੀ, ਜਿਹੜਾ ਮਰਜ਼ੀ ਬੰਦਾ ਜਾਵੇ, ਵਧੀਆ ਤਰੀਕੇ ਨਾਲ ਕੰਮ ਦਾ। ਉਧਰ ਸਾਡੇ ਮੁਲਤਾਨੀ ਸਾਹਿਬ ਬੈਠੇ ਜੀ, ਇਹਨਾਂ ਦਾ ਵੀ ਬਹੁਤ ਯੋਗਦਾਨ ਹੈ ਜੀ ਤੇ ਸ਼ਾਮਲ ਕਰਾਉਣ ਦੇ ਵਿੱਚ। ਇਹ ਮਤਲਬ ਕਾਫੀ ਟਾਈਮ ਤੋਂ ਕਹਿ ਰਹੇ ਸੀਗੇ, ਪਰ ਅਸੀਂ ਇੱਕ ਪਾਰਟੀ ਦਾ ਕੰਮ ਦੇਖ ਕੇ, ਮੁਲਤਾਨੀ ਸਾਹਿਬ ਦਾ ਕੰਮ ਦੇਖ ਕੇ, ਸਾਡਾ ਹਲਕਾ ਇੰਚਾਰਜ ਸਾਡੇ ਹੈਗੇ ਮੁਲਤਾਨੀ ਸਾਹਿਬ, ਬਹੁਤ ਹੀ ਇਮਾਨਦਾਰ ਛਵੀ ਦੇ ਬੰਦੇ ਹੈ। ਇਹਨਾਂ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਤਰ੍ਹਾਂ ਦਾ ਕੋਈ ਐਲੀਗੇਸ਼ਨ ਨਹੀਂ ਹੈ। ਤੇ ਬਾਕੀ ਤੁਸੀਂ ਵੀ ਜਾਣਦੇ ਹੋ ਵੀਰੋ, ਸਾਡੇ ਤੇ ਵੀ ਜੇ ਕਿਸੇ ਤਰ੍ਹਾਂ ਦਾ ਕੋਈ ਐਲੀਗੇਸ਼ਨ ਨਹੀਂ ਹੈ। ਮੈਂ ਤਿੰਨ ਵਾਰੀ ਲਗਾਤਾਰ ਪਾਰਟੀ ਦਾ ਇਲੈਕਸ਼ਨ ਜਿੱਤਿਆ ਹੈ ਪਾਰਟੀ ਦੀ ਟਿਕਟ ਤੋਂ ਲਗਾਤਾਰ। ਬੜਾ ਮੁਸ਼ਕਲ ਹੋ ਜਾਂਦਾ ਲਗਾਤਾਰ ਜਿੱਤਣਾ।
ਜੀ।
ਬਾਵਾ ਜੀ ਵੱਲੋਂ ਤੁਹਾਨੂੰ ਪਾਰਟੀ ਵਿੱਚ ਜੁਆਇਨ ਕੀਤਾ ਗਿਆ।
ਅੱਜ ਗੁਰਬਚਨ ਸਿੰਘ ਬਾਵਾ ਜੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਵਿੱਚ ਉਹਨਾਂ ਨੂੰ ਸ਼ਾਮਿਲ ਕੀਤਾ ਗਿਆ। ਸੋ ਮੈਂ ਸਮਝਦਾ ਕਿ ਅੱਜ ਆਮ ਆਦਮੀ ਪਾਰਟੀ ਨੂੰ ਮੁਕੇਰੀਆਂ ਦੇ ਵਿੱਚ ਇੱਕ ਇਤਿਹਾਸਕ, ਇੱਕ ਬਹੁਤ ਵੱਡਾ ਹੁੰਗਾਰਾ ਮਿਲਿਆ। ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਬਾਵਾ ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਔਰ ਬੀਜੇਪੀ ਦੇ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀ, ਉਹ ਵੀ ਸਾਡੇ ਸ਼ਾਮਲ ਹੋ ਗਏ ਨੇ ਤੇ ਅਲੱਗ-ਅਲੱਗ ਅਹੁਦਿਆਂ ਤੇ ਸੰਮਤੀ ਮੈਂਬਰ ਰਹਿ ਚੁੱਕੇ ਨੇ, ਪੰਚਾਇਤ ਦੇ ਵਿੱਚ ਰਹਿ ਚੁੱਕੇ ਨੇ, ਬਤੌਰ ਮੰਡਲ ਪ੍ਰਧਾਨ, ਜਨਰਲ ਸੈਕਟਰੀ, ਬਹੁਤ ਅਲੱਗ-ਅਲੱਗ ਅਹੁਦਿਆਂ ਤੇ ਬੀਜੇਪੀ 'ਚ ਕੰਮ ਕਰ ਚੁੱਕੇ ਨੇ। ਸੋ ਉਹਨਾਂ ਦੇ ਨਾਲ ਜਿਹੜੇ ਸਾਥੀ ਵੀ ਆਏ ਨੇ, ਮੈਂ ਉਹਨਾਂ ਦਾ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਧੰਨਵਾਦ ਕਰਦਾ ਤੇ ਮੁਲਤਾਨੀ ਜੀ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਕਿ ਮੁਲਤਾਨੀ ਜੀ ਨੂੰ ਵੀ ਬੜੀ ਤਾਕਤ ਮਿਲੀ ਹੈ ਉਹਨਾਂ ਦੇ ਆਉਣ ਦੇ ਨਾਲ। ਤੇ ਬਾਕੀ ਮੈਨੂੰ ਇਹ ਭਰੋਸਾ ਹੈ, ਮੈਨੂੰ ਯਕੀਨ ਹੈ ਕਿ ਆਮ ਆਦਮੀ ਪਾਰਟੀ ਇਸ ਮੁਕੇਰੀਆਂ ਦੀ ਸੀਟ ਜਿਹੜੀ ਹੈ, ਬੀਜੇਪੀ ਨੂੰ ਜੋ ਬਹੁਤ ਵੱਡਾ ਕਰਾਰਾ ਝਟਕਾ ਲੱਗਾ, ਉਹ ਸ਼ਾਇਦ ਬੀਜੇਪੀ ਉਸ ਕਰਾਰੇ ਝਟਕੇ ਤੋਂ ਉੱਠ ਨਹੀਂ ਪਾਏਗੀ ਔਰ ਆਮ ਆਦਮੀ ਪਾਰਟੀ ਜਿਹੜੀ ਬਹੁਤ ਵੱਡੇ ਫਰਕ ਦੇ ਨਾਲ ਜਿਹੜੀ ਮੁਕੇਰੀਆਂ ਦੇ ਵਿੱਚ ਜਿੱਤ ਦਰਜ ਕਰੇ।
ਹਾਂਜੀ ਬਾਬਾ ਜੀ, ਤੁਸੀਂ ਕਾਫੀ ਲੰਮੇ ਸਮੇਂ ਤੋਂ ਬੀਜੇਪੀ ਦੀ ਸੇਵਾ ਕਰ ਰਹੇ ਹੋ, ਵੱਖ ਵੱਖ ਅਹੁਦਿਆਂ 'ਤੇ ਬੈਠੇ। ਅੱਜ ਤੁਸੀਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਪਾਰਟੀ ਕਿਹੜੀ ਨਹੀਂ?
ਮੈਂ ਤੇ ਸਰ ਮਤਲਬ ਦੇਖਿਆ ਹੈਗਾ ਜੋ ਆਮ ਆਦਮੀ ਪਾਰਟੀ ਦਾ ਜਿਹੜਾ ਵਰਕ ਹੈਗਾ, ਕੰਮ ਹੈਗਾ, ਉਹਨੂੰ ਦੇਖਦੇ ਹੋਏ ਕਿ ਬਹੁਤ ਵਧੀਆ ਵਰਕ ਕਰ ਰਹੀ ਹੈ, ਵਰਕਿੰਗ ਹੋ ਰਿਹਾ ਹੈਗਾ। ਜੋ ਸਾਡੇ ਹਲਕੇ ਦੇ ਹਲਕਾ ਇੰਚਾਰਜ ਹੈਗੇ ਗੁਰਧਿਆਨ ਮੁਲਤਾਨੀ ਸਾਹਿਬ, ਉਹ ਵੀ ਇੱਕ ਬਹੁਤ ਵਧੀਆ ਨੇਕ ਇਨਸਾਨ ਹੈ, ਜਿਹਨਾਂ ਨੂੰ ਅਸੀਂ ਅਕਸਰ ਮਿਲਦੇ ਰਹਿੰਦੇ ਹਾਂ, ਐਜ਼ ਸੱਜਣ ਵੀ ਸਾਡੇ ਹੈਗੇ ਆ ਤੇ ਬੇਦਾਗ ਨੇਤਾ ਹੈਗੇ ਆ। ਜਿੱਦਾਂ ਆਮ ਨੇਤਾ ਉੱਤੇ ਉਹ ਲੱਗ ਜਾਂਦੇ, ਕਈ ਧੱਬੇ ਲੱਗ ਜਾਂਦੇ ਆ, ਮਾਫੀਆ ਦਾ ਕੋਈ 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 ਕੋਈ, ਪਰ ਕੋਈ ਕਿੱਦਾਂ ਦੇ ਇਨਸਾਨ ਹੈ, ਬਹੁਤ ਚੰਗੇ ਇਨਸਾਨ। ਉਹਨਾਂ ਨੂੰ ਦੇਖਦੇ ਹੋਏ, ਉਹਨਾਂ ਦੀ ਵਧੀਆ ਕੰਮਕਾਰ ਦੇਖਦੇ ਹੋਏ ਆਪਾਂ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈਗਾ ਤੇ ਦਿਲ ਮਤਲਬ ਆਪਣੇ ਮਨ ਧਨ ਸਭ ਤਰੀਕੇ ਨਾਲ ਆਪਾਂ ਪਾਰਟੀ ਦੀ ਮਤਲਬ ਹਰ ਤਰ੍ਹਾਂ ਨਾਲ ਸੇਵਾ ਕਰਾਂਗੇ। ਜੋ ਸਾਨੂੰ ਪਾਰਟੀ ਹੁਕਮ ਦੇਵੇਗੀ, ਅਸੀਂ ਉਹ ਪੂਰਾ ਕੰਮ ਕਰਾਂਗੇ। ਤੇ ਡਾਕਟਰ ਚੱਬੇਵਾਲ ਦੇ ਉਹਨਾਂ ਦੀ ਹੁਣ ਆ ਰਿਹਾ ਵੋਟਾਂ ਆ ਰਹੀਆਂ ਲਾਗੇ, ਆਪਾਂ ਵੱਧ ਤੋਂ ਵੱਧ ਆਪਣੀ ਜਿੰਨੀ ਕੋਸ਼ਿਸ਼ ਹੋ ਸਕਦੀ ਹੈ ਵੱਧ ਤੋਂ ਵੱਧ ਵੋਟਾਂ ਇਹਨਾਂ ਨੂੰ ਪਾਵਾਂਗੇ ਇਹਨਾਂ ਦੇ ਹੱਕ ਦੇ ਵਿੱਚ। ਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈਗੀ ਹੈ, ਇਸੇ ਤਰ੍ਹਾਂ ਮਤਲਬ ਵਿਧਾਨ ਸਭਾ ਤਾਂ ਹੈਗੀ ਹੈ, ਲੋਕ ਸਭਾ ਵਿੱਚ ਸਾਡੀਆਂ ਵੱਧ ਤੋਂ ਵੱਧ ਸੀਟਾਂ ਪੰਜ, ਮਤਲਬ ਵੱਧ ਤੋਂ ਵੱਧ 13 ਸੀਟਾਂ ਹੈਗੀਆਂ। 13 ਸੀਟਾਂ ਦੇ ਵਿੱਚੋਂ ਅਸੀਂ ਚਾਹੁੰਦੇ 13 ਦੇ 13 ਹੀ ਆਮ ਆਦਮੀ ਪਾਰਟੀ ਜਿੱਤੇ ਤੇ ਅਸੀਂ ਮਤਲਬ ਸੈਂਟਰ ਦੇ ਵਿੱਚ ਵੀ ਮਜ਼ਬੂਤ ਹੋਈਏ। ਬਾਕੀ 90 ਸੀਟਾਂ ਲੋਕਾਂ ਨੂੰ ਪਤਾ ਹੀ ਹੈਗਾ, ਲੀਤੀਆਂ ਪਹਿਲੇ, ਫਰਕ ਹੈ ਬਹੁਤ ਵਧੀਆ ਕੰਮ ਦੇ ਉੱਤੇ ਹੈਗਾ। ਚਲੋ ਬਿਜਲੀ ਮਾਫ ਕੀਤੀ ਸੀਗੀ ਪਾਰਟੀ ਨੇ ਘੋਸ਼ਣਾ ਕਿ ਮਾਫ ਕਰਾਂਗੇ, ਉਹ ਕੀਤੀ ਹੈਗੀ ਹੈ। ਨਹੀਂ ਤਾਂ ਆਮ ਪਾਰਟੀਆਂ ਕਰਦੀਆਂ ਕੋਸ਼ਿਸ਼, ਬਸ ਉਹਦੇ ਵਿੱਚ ਕੁਛ ਵੀ ਨਹੀਂ। ਤੇ ਆਮ ਜਨਤਾ ਸਾਰੀ ਪਬਲਿਕ, ਇਹ ਨਹੀਂ ਕੋਈ ਜਾਤੀ ਪਾਤ ਦੇਖੀ ਗਈ ਹੈ, ਹਰੇਕ ਬੰਦੇ ਦੀ ਬਿਜਲੀ ਮਾਫ ਹੋਈ ਹੈ ਜੋ ਹੈਗਾ ਉਹਦਾ ਹੱਕ ਦਾ। ਤੇ ਬਾਕੀ ਆਪਾਂ ਹੁਣ ਕੰਮ ਕਰਾਂਗੇ। ਅੱਗੇ ਕਰਦੇ ਸੀਗੇ ਭਾਰਤੀ ਜਨਤਾ ਪਾਰਟੀ 'ਚ ਕਰਦੇ ਸੀਗੇ, ਨਹੀਂ ਉਹਨਾਂ ਦੀਆਂ ਨੀਤੀਆਂ ਸੀ ਇਸ ਵੇਲੇ, ਮਤਲਬ ਜਿਹੜੇ ਮੌਕੇ ਦੇ ਹੈਗੇ ਆ ਉਹ ਮਤਲਬ ਬਿਲਕੁਲ ਸਹੀ ਨਹੀਂ ਹੈਗੇ ਨੇਤਾ ਜੋ ਵੀ ਹੈਗੇ ਆ। ਆਪਾਂ ਉਹਨਾਂ ਤੋਂ ਦੁਖੀ ਹੋ ਕੇ ਹੀ ਇੱਕ ਤਾਂ ਪਾਰਟੀ ਨੂੰ ਵੀ ਰਿਜ਼ਾਈਨ ਦਿੱਤਾ ਗਾ। ਬਜ਼ੁਰਗਾਂ ਤੋਂ ਸਾਡੀ ਪਾਰਟੀ ਬੀਜੇਪੀ ਨਾਲ, ਮੇਰੇ ਬਜ਼ੁਰਗ ਵੀ ਬੀਜੇਪੀ ਦੇ ਪੱਕੇ ਸੀਗੇ, ਆਪਾਂ ਵੀ ਅੱਗੇ ਮੇਰੀ ਵੀ 50 48 ਸਾਲ ਉਮਰ ਹੋ ਗਈ ਹੈ। ਬੀਜੇਪੀ ਮੈਂ ਬਲਾਕ ਸੰਮਤੀ ਮੈਂਬਰ ਵੀ ਰਿਹਾ ਦੋ ਵਾਰੀ, ਜ਼ਿਲ੍ਹਾ ਪ੍ਰੀਸ਼ਦ ਵੀ ਲੜੀ ਹੈ, ਮੰਡਲ ਪ੍ਰਧਾਨ ਵੀ ਰਹੇ ਹਾਂ, ਜਨਰਲ ਸੈਕਟਰੀ ਵੀ ਰਹੇ ਹੈ ਤੇ ਬੂਥ ਲੈਵਲ ਦੇ ਉੱਤੇ ਆਪਾਂ ਬੜਾ ਕੰਮ ਕੀਤਾ ਹੈਗਾ ਮੁਕੇਰੀਆਂ ਕੰਸਟੀਚੁਐਂਸੀ ਦੇ ਵਿੱਚ। ਪਰ ਪਾਰਟੀ ਮਤਲਬ ਉਹੀ ਜੋ ਕਾਂਗਰਸ ਦੀ ਨੀਤੀ ਸੀਗੀ ਪਹਿਲੇ ਕਿ ਇੱਕ ਤਾਂ ਪਰਿਵਾਰ ਪੱਖੀ ਹੋ ਗਿਆ ਕੰਮ, ਜਿਹੜੀ ਟਿਕਟ ਹੈ ਸੋਮਰਾਜ ਜੀ ਦੀ, ਅੱਗੇ ਸੋਮਰਾਜ ਜੀ ਹੁਣ 85 ਸਾਲ ਦੇ ਹੋ ਗਏ, ਨਹੀਂ ਮਿਲੀ, ਅੱਗੇ ਉਹਨਾਂ ਦੀ ਵਾਈਫ ਨੂੰ ਦੇ ਦਿੱਤੀ। ਇਸੇ ਚੀਜ਼ ਤੋਂ ਤਾਂ ਅਸੀਂ ਐਲਰਜੀ ਖਾਂਦੇ ਸੀਗੇ ਪਹਿਲੇ ਕਿ ਪਾਰਟੀ ਬਾਜੀ ਜਿਹੜੀ ਪਾਰਟੀ ਹੈਗੀ ਉਹ ਠੀਕ ਨਹੀਂ ਹੈਗੀ, ਤੇ ਉਹ ਤਾਂ ਬੀਜੇਪੀ ਵਿੱਚ ਵੀ ਸਭ ਕੁਝ ਹੋ ਰਿਹਾ ਹੁਣ, ਉਹੀ ਕੁਝ ਹੈ।
ਤੁਸੀਂ ਕਹਿਣਾ ਚਾਹੁੰਦੇ ਕਿ ਨਵੇਂ ਚਿਹਰੇ ਨੂੰ ਮੌਕਾ ਮਿਲਣਾ ਚਾਹੀਦਾ?
ਨਵਾਂ ਚਿਹਰੇ ਨੂੰ ਮੌਕਾ ਮਿਲਣਾ ਚਾਹੀਦਾ ਸੀਗਾ, ਪਰ ਇਹ ਪਾਰਟੀ ਨੇ ਬੜਾ ਵੱਡਾ ਗਲਤ ਕੰਮ ਕੀਤਾ ਹੈਗਾ। ਇਹ ਤਾਂ ਫਿਰ ਉਹੀ ਕਾਂਗਰਸ ਵਾਲੀ ਗੱਲ ਆ ਗਈ ਕਿ ਪਰਿਵਾਰ ਹੀ ਹੈ ਬਸ, ਪਰਿਵਾਰ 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 ਨੂੰ ਦੇਈ ਜਾਓ ਅੱਗੇ ਤੋਂ ਅੱਗੇ। ਤੇ ਚਲੋ ਠੀਕ ਹੈ, ਬਾਕੀ ਅਸੀਂ ਕਰ ਲਈ ਹੈ, ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈਗੀ ਹੈ, ਤਨ ਮਨ ਧਨ ਨਾਲ ਸੇਵਾ ਕਰਾਂਗੇ।
ਅਸੀਂ ਗੱਲ ਕਰਦੇ ਚੱਬੇਵਾਲ ਸਾਹਿਬ, ਤੁਹਾਨੂੰ ਕਿੰਨਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਤੁਹਾਡੀ ਪਾਰਟੀ ਵਿੱਚ ਅੱਜ ਆਏ ਨੇ?
ਆਹ ਦੇਖੋ ਬਾਬਾ ਜੀ, ਇੱਕ ਤਾਂ ਇਹਨਾਂ ਨੂੰ ਸੰਗਠਨ ਦੇ ਵਿੱਚ ਤਜਰਬਾ ਬਹੁਤ ਔਰ ਲੋਕਾਂ ਦੇ ਨਾਲ ਸੰਪਰਕ ਬਹੁਤ ਔਰ ਇਹਨਾਂ ਦਾ ਬਹੁਤ ਵੱਡਾ ਸੁਨੇਹਾ ਕਿ ਆਪਾਂ ਬੂਥ ਆਪਣੇ ਆਪਣਾ ਬੂਥ ਜਿੱਤਣਾ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਬਲ ਮਿਲਿਆ ਸਾਨੂੰ। ਇੱਕ ਜਿਹੜੀ ਆਲਰੇਡੀ ਇੱਕ ਤਾਕਤ ਹੈ, ਉਹ ਤਾਕਤ ਸਾਡੇ ਨਾਲ ਆ ਕੇ ਖੜੀ ਹੋਈ ਹੈ ਤੇ ਸਾਡੇ ਜਿਹੜੀ ਤਾਕਤ ਆਪਣੀ ਹੈ ਉਹ ਦੁੱਗਣੀ ਤਾਕਤ ਹੋਈ। ਸੋ ਬਹੁਤ ਵੱਡਾ ਹੰਗਾਰਾ ਹੈ ਤੇ ਪਾਰਟੀ ਜਿਹੜੀ ਹੈ ਉਹਨੂੰ ਜਿੱਥੇ ਬਲ ਮਿਲਿਆ, ਉੱਥੇ ਹੀ ਮੈਨੂੰ ਪੂਰੀ ਉਮੀਦ ਹੈ ਕਿ ਮੁਕੇਰੀਆਂ ਦੇ ਵਿੱਚ ਬੜੀ ਸ਼ਾਨਦਾਰ ਜਿੱਤ ਦੇ ਨਾਲ ਨਾਲ ਪੂਰੀ ਲੋਕ ਸਭਾ ਜਿਹੜਾ ਸਾਡਾ ਹੁਸ਼ਿਆਰਪੁਰ ਹੈ, ਉਹ ਵੀ ਅਸੀਂ ਬਹੁਤ ਵੱਡੇ ਫਰਕ ਦੇ ਨਾਲ।
ਆਮ ਆਦਮੀ ਪਾਰਟੀ।